ਇੱਕ ਧਰਮ ਹੈ ਜਿਸ ਦੇ ਵਿੱਚ ਮੁੱਛਾਂ ਕੱਟੀਆਂ ਜਾਂਦੀਆਂ ਨੇ, ਦਾੜ੍ਹੀ ਰੱਖ ਲਈ ਜਾਂਦੀ ਹੈ, ਸੁੰਨਤ ਕਰ ਲਈ ਜਾਂਦੀ ਹੈ ਇੱਕ ਧਰਮ ਦੇ ਵਿੱਚ। ਇੱਕ ਧਰਮ ਹੈ ਜਿਸ ਦੇ ਵਿੱਚ ਜਦੋਂ ਬੱਚਾ ਜਨਮ ਲੈਂਦਾ, ਉਸ ਤੋਂ ਬਾਅਦ 'ਚ ਆਪਣੇ ਧਰਮ 'ਚ ਲਿਆਉਣ ਵਾਸਤੇ ਉਹਨੂੰ ਇੱਕ ਖਾਸ ਧਾਰਮਿਕ ਥਾਂ 'ਤੇ ਲਿਜਾਇਆ ਜਾਂਦਾ ਹੈ ਅਤੇ ਉੱਥੇ ਜਾ ਕੇ ਉਸ ਦਾ ਮੁੰਡਨ ਕੀਤਾ ਜਾਂਦਾ ਅਤੇ ਉਸਦੇ ਸਿਰ ਦੇ ਵਿੱਚ ਛੋਟੀ ਜਿਹੀ ਇੱਕ ਟੇਲ ਜਿਹੀ ਰਹਿ ਜਾਂਦੀ ਹੈ ਅਤੇ ਕਹਿ ਲਈਏ ਇੱਕ ਲਿਟ ਰਹਿ ਜਾਂਦੀ ਹੈ ਅਤੇ ਬੋਦੀ ਵੀ ਕਹਿ ਦਿੰਦੇ ਨੇ। ਇਸੇ ਤਰ੍ਹਾਂ ਹੀ ਹੋਰ ਧਰਮਾਂ ਦੀ ਗੱਲ ਹੈ, ਪਰ ਇਸ ਦੇ ਨਾਲ ਨਾਲ ਜੇ ਕੁਦਰਤ ਨੂੰ ਵੇਖਿਆ ਜਾਵੇ ਤਾਂ ਇਨਸਾਨ ਜਿਹੜੇ ਰੂਪ 'ਚ ਆਉਂਦਾ ਉਸੇ ਰੂਪ 'ਚ ਅਸੀਂ ਇੱਕ ਪਾਸੇ ਅਸੀਂ ਕਹਿੰਦੇ ਹਾਂ ਕੁਦਰਤ ਨੂੰ ਮੰਨਦੇ ਹਾਂ, ਉਹਦੇ ਨਿਯਮਾਂ ਦੇ ਅੰਦਰ ਅਸੀਂ ਚੱਲ ਰਹੇ ਹਾਂ। ਫਿਰ ਜੇ ਇਹ ਕਰੀਆਂ ਜਾਂਦੀਆਂ ਨੇ, ਇਸ ਤਰ੍ਹਾਂ ਦੇ ਨਿਯਮ ਬਣਾਏ ਜਾਂਦੇ ਨੇ, ਤਾਂ ਉਸ ਕਰਤੇ ਦੇ ਉਲਟ ਜਾ ਕੇ ਨਹੀਂ, ਉਸ ਦੇ ਹੁਕਮ ਦੇ ਬਾਹਰ ਜਾ ਕੇ ਨਹੀਂ ਹੋ ਰਹੇ?
ਕਰਤਾ ਨੇ ਕਦ ਕਿਹਾ ਵੀ ਨਾ ਕਰੋ ਜਾਂ ਕਰੋ? ਕਰਤਾ ਨੇ ਮੁੱਛਾਂ ਕੱਟਣ ਨੂੰ ਨਹੀਂ ਕਿਹਾ।
ਕ ਕੱਛਾ ਉਹਨੇ ਲਾ ਕੇ ਕਿਉਂ ਭੇਜੀਆਂ?
ਨਹੀਂ, ਫਿਰ ਨਹੁੰ ਵੀ ਲਾ ਕੇ ਭੇਜੇ ਨੇ, ਨਹੁੰ ਕਿਉਂ ਨਹੁੰ ਕਿਉਂ ਕੱਟਦੇ ਹਾਂ ਫਿਰ ਅਸੀਂ?
ਹਾਂ, ਬਿਲਕੁਲ ਬਿਲਕੁਲ।
ਨਹੀਂ ਵੀ ਦੇਖੋ, ਇਹ ਸਵਾਲ ਹੁੰਦਾ ਨਾ ਵੀ ਫਿਰ ਅਸੀਂ ਨਹੁੰ ਪੈਰਾਂ ਦੇ ਹੱਥਾਂ ਦੇ ਕਿਉਂ ਕੱਟਦੇ ਹਾਂ?
ਹਾਂ ਹਾਂ, ਉਹ ਆਤਮ ਰੱਖਿਆ ਲਈ।
ਇਹ ਵੀ ਉਲੰਘ ਉਲੰਘ ਉਲੰਘਣਾ।
ਜੇ ਪੁਰਾਣੇ ਆਦਿ ਆਦਿ ਜੇ ਪਿਛਲੇ ਮਨੁੱਖ ਨੂੰ ਵੇਖੀਏ ਅੱਜ ਬੇਸ਼ੱਕ ਨਹੀਂ, ਜਦੋਂ ਇਨਸਾਨ ਦੁਨੀਆ
ਪਿਛਲੇ ਮੈਨੂੰ ਕੋਈ ਛੱਡੋ, ਅੱਜ ਦੀ ਗੱਲ ਕਰੋ। ਪਿਛਲੇ ਨਹੀਂ ਨਹੀਂ ਦੇਖੋ, ਸੁਣੋ ਸੁਣੋ ਮੇਰੀ ਗੱਲ, ਤੁਸੀਂ ਕੋਈ ਦਲੀਲ ਦੇ ਆਧਾਰ ਤੇ ਸਬੂਤ ਪਰ ਗੱਲ ਨਾ ਕਰੋ।
ਹਾਂ ਹਾਂ
ਮੈਨੂੰ ਸਬੂਤ ਦਵੋ ਵੀ ਪਿਛਲੇ ਮਨੁੱਖਾਂ ਦੇ ਨਾਮ ਹੱਥਾਂ ਦੇ ਬਹੁਤ ਲੰਬੇ ਤੇ ਦਸ ਦਸ ਫੁੱਟ ਦੇ ਸੀ, ਨਹੁੰਆਂ ਦੇ ਪੈਰਾਂ ਦੇ ਦਸ, ਫਿਰ ਮੈਂ ਗੱਲ ਕਰੂੰਗਾ।
ਜੀ
ਤੁਸੀਂ ਇੱਕ ਇਮੈਜੀਨੇਸ਼ਨ ਕਰੋਗੇ, ਫਿਰ ਉਹ ਗੱਲ ਮੰਨਣ ਯੋਗ ਨਹੀਂ ਹੈਗੀ।
ਜੀ ਜੀ। ਤੇ ਪਰ ਇਹ ਠੀਕ ਹੈ।
ਔਰ ਮੈਂ ਦੂਸਰੀ ਗੱਲ ਦੱਸਦਾ, ਜਿਹੜੀ ਖਤਨ ਦੀ ਗੱਲ ਕਰਦੇ, ਸੁੰਨਤ ਦੀ ਗੱਲ ਕਰਦੇ ਆ, ਇਹ ਇਸਲਾਮ 'ਚ ਇੱਕ ਢੰਗ ਹੈ, ਇਸਲਾਮ ਦਾ ਹਿੱਸਾ ਨਹੀਂ ਹੈ।
ਹੂੰ ਹੂੰ
ਇਹਦੇ ਨਾਲ ਮੁਸਲਮਾਨ ਨਹੀਂ ਹੁੰਦਾ। ਇਹ ਦਾੜ੍ਹੀ ਕੱਟਣ ਨਾਲ ਮੁਸਲਮਾਨ ਮੁਸਲਮਾਨ ਨਹੀਂ ਹੁੰਦਾ, ਸੌਰੀ, ਮੁੱਛ ਮੁੱਛਾਂ ਕੱਟਣ ਨਾਲ। ਜਿਵੇਂ ਇਹਦਾ ਇੱਕ ਯੂਨੀਫਾਰਮ ਹੈ, ਇੱਕ ਦਿੱਖ ਹੈ ਇਨਸਾਨ ਦੀ।
ਨਹੀਂ, ਅਸੀਂ ਅਸੀਂ ਮੁਸਲਮਾਨਾਂ ਨੂੰ ਤਾਂ ਸਾਡਾ ਮੇਰਾ ਸਵਾਲ ਹੀ ਨਹੀਂ, ਮੇਰਾ ਸਵਾਲ ਤਾਂ ਉਹਨਾਂ ਲੋਕਾਂ ਬਾਰੇ ਹੈ ਜਿਨ੍ਹਾਂ ਦੇ ਵੱਖ-ਵੱਖ ਧਰਮ ਨੇ।
ਨਹੀਂ ਨਹੀਂ ਮੈਂ ਗੱਲ ਕਰਦਾ ਨਹੀਂ, ਮੈਂ ਨਹੀਂ ਸੁਣਤਾ ਲਓ, ਸੁਣਤਾ ਲਓ। ਨਹੀਂ ਮੈਂ ਨਹੀਂ ਕਰ, ਮੈਂ ਆਪਣੀ ਗੱਲ ਕਰਦਾ ਕਿ ਮੈਂ ਦੂਸਰੇ ਧਰਮ ਬਾਰੇ ਗੱਲ ਕਰਾਂਗਾ, ਲੋਕ ਕਹਿਣਗੇ ਦੂਸਰੇ ਧਰਮ ਜਿਹੜੇ ਇੰਟਰਫੀਅਰ ਕੀਤੀ ਹੈ।
ਨਹੀਂ, ਦੂਸਰੇ ਧਰਮ ਤੀਸਰੇ, ਅਸੀਂ ਦੂਜੇ ਤੀਜੇ ਦੀ ਵੀ ਨਹੀਂ ਗੱਲ ਕਰ ਰਹੇ।
ਮੈਂ ਮੈਂ ਮੈਂ
ਅਸੀਂ ਕਹਿ ਰਹੇ ਹਾਂ ਕਿ ਜਿਹੜੇ ਲੋਕ, ਜਿਹੜੀ ਦੁਨੀਆ, ਉਹਨਾਂ ਨੇ ਹਰੇਕ ਧਰਮ ਨੇ ਆਪੋ ਆਪਣੇ ਇੱਕ ਨਿਯਮ ਬਣਾਏ ਹੋਏ ਨੇ। ਜੇ ਅਸੀਂ ਕਰਤੇ ਨੂੰ, ਉਸ ਨੂੰ ਸਾਰਾ ਕੁਝ ਮੰਨ ਰਹੇ, ਉਸ ਸੁਪਰ ਸ਼ਕਤੀ ਨੂੰ, ਉਸ ਸੁਪਰ ਪਾਵਰ ਨੂੰ ਸਾਰਾ ਕੁਝ ਮੰਨ ਰਹੇ ਹਾਂ, ਉਸ ਦੇ ਹੁਕਮ ਦੀ ਅਦੂਲੀ ਕਿਉਂ ਕਰ ਰਹੇ ਹਾਂ?
ਦੇਖੋ, ਜਪਜੀ ਸਾਹਿਬ ਜੀ ਇੱਕ ਸ਼ਲੋਕ ਹੈ ਗੁਰੂ ਨਾਨਕ ਸਾਹਿਬ ਦਾ, ਕਿਵ ਸਚਿਆਰਾ ਹੋਈਏ ਕਿਵ ਕੂੜੇ ਟੁੱਟੇ ਪਾਲ, ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ।
ਜੀ। ਹੂੰ ਹੂੰ
ਹੁਣ ਉਸ ਰਜ਼ਾਈ ਰੱਬ ਦੇ ਹੁਕਮ ਕਿਹੜੇ ਨੇ, ਇੱਕ ਇਨਸਾਨ ਆਪਣੀ ਕਮਜ਼ੋਰ ਬੁੱਧੀ ਦੇ ਆਧਾਰ ਤੇ ਪਤਾ ਨਹੀਂ ਕਰ ਸਕਦਾ ਸੀ। ਇਸੇ ਕਰਕੇ ਉਸ ਸਰਵ ਸ਼ਕਤੀਮਾਨ ਰੱਬ ਨੇ, ਖੁਦਾ ਨੇ, ਪ੍ਰਭੂ ਨੇ, ਅਕਾਲ ਪੁਰਖ ਨੇ ਆਪਣੇ ਚੁਣੇ ਹੋਏ ਮਹਾਪੁਰਸ਼ਾਂ ਨੂੰ ਸੰਸਾਰ 'ਚ ਭੇਜਿਆ। ਇਹਨਾਂ ਮਹਾਪੁਰਸ਼ਾਂ ਨੂੰ ਹੀ ਨਬੀ, ਰਸੂਲ ਜਾਂ ਪੈਗੰਬਰ ਕਿਹਾ ਜਾਂਦਾ ਹੈ। ਉਹ ਉਸ ਰੱਬ ਦੇ ਜਿਹੜੇ ਨਿਯਮ ਥੇ ਜਾਂ ਰੱਬ ਦੇ ਇਸ ਦੁਨੀਆ ਤੇ ਧਰਤੀ ਤੇ ਇਨਸਾਨ ਦੇ ਜੀਵਨ ਗੁਜ਼ਾਰਨ ਦੇ, ਜੀਵਨ ਬਤੀਤ ਕਰਨ ਦੇ ਜਿਹੜੇ ਨਿਯਮ ਥੇ, ਉਹ ਲੈ ਕੇ ਆਏ ਤੇ ਉਹਨਾਂ ਨੇ ਦੱਸਿਆ ਵੀ ਤੁਸੀਂ ਇਸ ਤਰ੍ਹਾਂ ਜੀਵਨ ਗੁਜ਼ਾਰਨੀ ਹੈ। ਉਹਨਾਂ ਵਿੱਚੋਂ ਹਰ ਸਮੇਂ ਤੇ ਜਿਹੜੀ ਰੱਬ ਦੀ ਜਿਹਨੂੰ ਕਹਿੰਦੇ ਮਰਿਆਦਾ, ਧਰਮ ਮਰਿਆਦਾ ਬਦਲਦੀ ਰਹੀ, ਲੇਕਿਨ ਰੱਬ ਦਾ ਧਰਮ ਇੱਕ ਹੀ ਰਿਹਾ।
ਜੀ
ਰੱਬ ਦਾ ਧਰਮ ਕੀ ਸੀ?
ਹਾਂ
ਕਿ ਇਨਸਾਨ ਜਿਹੜਾ ਹੈ ਰੱਬ ਦਾ ਪੈਦਾ ਕੀਤਾ ਹੋਇਆ, ਇਹ ਉਸ ਰੱਬ ਨੂੰ ਇੱਕੋ ਇੱਕ ਮੰਨੇ, ਕੇਵਲ ਉਸੇ ਦੀ ਪੂਜਾ ਕਰੇ। ਇਹ ਧਰਮ ਸੀ ਰੱਬ ਦਾ, ਸ਼ੁਰੂ ਤੋਂ ਚੱਲਿਆ ਆ ਰਿਹਾ, ਇੱਕ ਹੀ ਰਿਹਾ, ਰੱਬ ਦਾ ਧਰਮ ਨਹੀਂ ਬਦਲਿਆ। ਕਿਉਂਕਿ ਜੇ ਰੱਬ ਇੱਕ ਹੈ ਤਾਂ ਉਹਦਾ ਧਰਮ ਇੱਕ ਹੀ ਹੋਣਾ ਚਾਹੀਦਾ। ਲੇਕਿਨ ਧਰਮ ਮਰਿਆਦਾ, ਜਿਹਨੂੰ ਸ਼ਰੀਅਤ ਕਹਿੰਦੇ ਆ ਜਾਂ ਜਿਹਨੂੰ ਅਸੀਂ ਮਰਿਆਦਾ ਕਹਿੰਦੇ ਆ ਜਾਂ ਜਿਵੇਂ ਨਿਯਮ ਕਹਿੰਦਾ, ਉਹ ਸਮੇਂ ਸਮੇਂ ਤੇ ਬਦਲਦੇ ਰਹੇ। ਜਿਵੇਂ ਅੱਜ ਇੱਕ ਸਰਕਾਰ ਹੈ, ਹਾਲਾਤ ਹੋਰ ਨੇ, ਕੱਲ੍ਹ ਨੂੰ ਹੋਰ ਹੋ ਗਏ, ਫਿਰ ਨਿਯਮ ਬਦਲ ਦਿੰਦੇ ਨੇ ਸਰਕਾਰ। ਇਸ ਤਰ੍ਹਾਂ ਬਦਲਦੀ ਰਹੀ। ਜਦੋਂ ਸ਼ੁਰੂ 'ਚ ਇਨਸਾਨ ਆਇਆ, ਉਸ ਵੇਲੇ ਇਨਸਾਨ ਨੇ ਤਰੱਕੀ ਯਾਫਤਾ ਨਹੀਂ ਥਾ, ਉਹਦੇ ਹੋਰ ਕੁਝ ਚੀਜ਼ਾਂ ਥੀਆਂ। ਫਿਰ ਹੋਰ ਇਨਸਾਨ ਤਰੱਕੀ ਕਰ ਗਿਆ, ਫਿਰ ਹੋਰ ਨਿਯਮ ਆਉਂਦੇ ਰਹੇ। ਇਸ ਤਰ੍ਹਾਂ ਜਿਹੜੀ ਧਰਮ ਮਰਿਆਦਾ ਬਦਲਦੀ ਰਹੀ। ਹੁਣ ਬਹੁਤ ਸਾਰੇ ਲੋਕ, ਜਿਵੇਂ ਆਪਾਂ ਸਕੂਲ ਹੈ, ਹੁਣ ਤੁਸੀਂ ਸੀਤਾਗ੍ਰਾਮ 'ਚ ਪੜ੍ਹਦੇ ਹੋ, ਤੁਹਾਡੀ ਯੂਨੀਫਾਰਮ ਹੋਰ ਹੈ। ਤੁਸੀਂ ਸਾਹਿਬਜ਼ਾਦਾ ਜਾਂਦੇ ਹੋ, ਤੁਹਾਡੀ ਯੂਨੀਫਾਰਮ ਹੋਰ ਹੈ ਹੋਰ ਹੈ। ਤੁਸੀਂ ਆਰਿਆ ਸਕੂਲ ਜਾਂਦੇ, ਤੁਹਾਡੀ ਯੂਨੀਫਾਰਮ ਹੋਰ ਹੈ। ਅਸਲ ਯੂਨੀਫਾਰਮ ਨਹੀਂ ਹੁੰਦੀ, ਅਸਲ ਐਜੂਕੇਸ਼ਨ ਹੁੰਦੀ ਹੈ, ਉਹ ਸੰਸਕਾਰ ਹੁੰਦੇ ਜਿਹੜੇ ਇਨਸਾਨ ਸਿੱਖਦਾ, ਜਿਹੜੇ ਕਰਨੇ ਹੁੰਦੇ ਨੇ ਉਹਨੇ। ਇਹ ਜਿਹੜੀਆਂ ਯੂਨੀਫਾਰਮ ਨੇ, ਕਿਸੇ ਨੇ ਮੁੱਛਾਂ ਕੱਟ ਲਈਆਂ, ਕਿਸੇ ਨੇ ਬੁੜੀਆਂ ਰੱਖ ਲਈਆਂ, ਕਿਸੇ ਨੇ ਦਾੜ੍ਹੀ ਲੰਬੀ ਕਰ ਲਈ, ਕਿਸੇ ਨੇ ਘੱਟ ਰੱਖ ਲਈ, ਕਿਸੇ ਨੇ ਸਾਫ਼ ਕਰਤੀ। ਇਹ ਉਹ ਹਰ ਧਰਮ ਦਾ ਆਪਣਾ ਆਪਣਾ ਨਿਯਮ ਹੈ।
ਨਹੀਂ, ਇਹ ਮੰਨਦੇ ਹੋ ਨਾ ਫਿਰ ਕਰਤੇ ਦੀ ਮਰਜ਼ੀ ਦੇ ਤਾਂ ਖਿਲਾਫ ਹੀ ਕਰਨਾ।
ਨਹੀਂ
ਮਨੁੱਖ ਨੇ ਆਪਣੇ ਵਰਤੋਂ ਆਪਣੇ ਵੇਖੋ, ਆਪਣੇ ਸਾਰਾ ਕੁਝ ਠੀਕ ਕਰਨ ਵਾਸਤੇ ਆਪਣੇ ਢੰਗ ਨਾਲ ਹੀ ਚਲਾਇਆ।
ਨਹੀਂ, ਆਪਾਂ ਨੂੰ ਕੀ ਪਤਾ ਵੀ ਕਰਤਾ ਦੇ ਖਿਲਾਫ ਕੀਤਾ?
ਕਿਉਂ ਕਿਉਂ ਨਹੀਂ?
ਦੱਸੋ।
ਇੱਕ ਇੱਕ ਤੁਸੀਂ ਤੁਹਾਡੇ ਅਕਸਰ ਚਰਚਾ 'ਚ ਤੁਸੀਂ ਕਹਿੰਦੇ ਹੋ, ਤੁਹਾਡੇ ਹੀ ਵਿਚਾਰ ਨੇ ਕਿ ਹਰੇਕ ਧਰਮ ਨੇ, ਚਾਹੇ ਉਹ ਮੰਨ ਲਓ ਚਾਹੇ ਉਹ ਪਵਿੱਤਰ ਕੁਰਾਨ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ, ਜਾਂ ਹੋਰ ਹਿੰਦੂ ਧਰਮ ਦੇ ਸਤਿਕਾਰਯੋਗ ਜਿਹੜੇ ਗ੍ਰੰਥ ਨੇ, ਪਵਿੱਤਰ ਗ੍ਰੰਥ ਨੇ, ਠੀਕ ਹੈ, ਤਾਂ ਆਪਣੇ ਨਿਯਮ ਦੇ ਵਿੱਚ ਚੱਲਣ ਵਾਸਤੇ ਹਰ ਤਰ੍ਹਾਂ ਦੇ ਅੱਗੇ ਦੇ ਅੱਗੇ ਜਿਵੇਂ ਮਾਂ-ਬਾਪ ਬੱਚੇ ਨੂੰ ਅੱਗੇ ਸਿਖਾਉਂਦਾ ਜਾਂਦਾ, ਉਸ ਨੂੰ ਦੁਨੀਆ ਦੇ ਵਿੱਚ ਵਿਚਰਨ ਵਾਸਤੇ ਸਾਰਾ ਕੁਝ ਕਰਨਾ ਪੈਂਦਾ, ਅਦਰਵਾਈਜ਼ ਰੱਬ ਤਾਂ ਦੱਸਣ ਨਹੀਂ ਆਏਗਾ। ਇਹ ਤੁਹਾਡੀ ਗੱਲ ਹੈ, ਤੁਹਾਡੇ ਵਿਚਾਰ ਸਨ ਥੋੜ੍ਹੀ ਦੇਰ ਪਹਿਲਾਂ ਹੀ। ਪਰ ਇੱਥੇ ਸਵਾਲ ਇਹ ਪੈਦਾ ਹੁੰਦਾ, ਕਿਉਂ ਨਹੀਂ ਰੱਬ ਦੱਸਦਾ ਹੈਗਾ? ਜਦੋਂ ਇੱਕ ਜਾਨਵਰ ਹੈ, ਇੱਕ ਜਾਨਵਰ ਨੇ ਆਪਣੇ ਕੱਟੇ ਕੱਟੀ ਨੂੰ ਜਨਮ ਦਿੱਤਾ, ਕਿਹੜਾ ਬੰਦਾ ਉਸ ਨੂੰ ਦੱਸਣ ਆਉਂਦਾ ਕਿ ਤੂੰ ਇੱਥੇ ਦੁੱਧ ਚੁੰਘਣ ਜਾਣਾ? ਬੱਚਾ ਆਪਣੇ ਆਪ ਉੱਠਦਾ, ਠੀਕ ਥਣਾਂ ਤੱਕ ਚਲਾ ਜਾਂਦਾ।
ਦੇਖੋ, ਦੁਨੀਆ ਜਿੰਨੇ ਜਾਨਦਾਰ ਨੇ ਨਾ, ਵਿੱਚ ਹੀ ਇਨਸਾਨ, ਉਹ ਜਾਨਵਰ, ਇਹ ਸਾਰੇ ਜਾਨਦਾਰ ਨੇ।
ਜੀ ਜੀ
ਜਾਨਦਾਰਾਂ ਦਾ ਜਾਨ ਵਾਲਾ। ਇਨ ਇਸ ਜਿੰਨੇ ਇਨਸਾਨ ਤੋਂ ਇਲਾਵਾ ਜਿੰਨੇ ਵੀ ਜਾਨਵਰ ਨੇ, ਜਾਨਦਾਰ ਨੇ, ਉਹਨਾਂ ਨੂੰ ਉਹ ਅਕਲ ਨਹੀਂ ਦਿੱਤੀ ਜੋ ਇਨਸਾਨ ਨੂੰ ਹੈ। ਇੱਕ ਗੱਲ ਸਮਝਿਓ ਧਿਆਨ ਮੇਰੇ ਗੱਲ, ਜਿੰਨੇ ਵੀ ਜਾਨਵਰ ਨੇ ਉਹ ਸਾਰੇ ਆਪਣੇ ਲਈ ਜਿੰਦੇ ਨੇ। ਖਾਣਾ ਪੀਣਾ, ਬੱਚੇ ਪੈਦਾ ਕਰਨਾ, ਟੱਬਰ ਪਾਲਣਾ ਤੇ ਮਰ ਜਾਣਾ, ਇਹ ਹਰ ਜਾਨਵਰ ਦਾ ਕੰਮ ਹੈ। ਹੁਣ ਜਾਨਵਰ ਇਨਸਾਨ 'ਚ ਫਰਕ ਦੇਖੋ ਪਹਿਲਾਂ ਕੀ ਹੈ। ਜਿਹੜਾ ਇਨਸਾਨ ਹੈ, ਇਹ ਅਰਬੀ ਭਾਸ਼ਾ ਦਾ ਸ਼ਬਦ ਹੈ। ਇਹ ਅਰਬੀ ਦੇ ਇੱਕ ਹੋਰ ਸ਼ਬਦ ਉਨਸ ਤੋਂ ਬਣਿਆ, ਊੜੇ ਨੂੰ ਔਂਕੜ ਨੰਨਾ ਸੱਸਾ ਉਨਸ। ਉਨਸ ਦਾ ਮਤਲਬ ਮੁਹੱਬਤ, ਪ੍ਰੇਮ, ਪਿਆਰ, ਹਮਦਰਦੀ। ਇਸ ਲਈ ਇਨਸਾਨ ਉਹ ਹੈ ਜਿਹਦੇ ਸੀਨੇ ਵਿੱਚ ਇੱਕ ਅਜਿਹਾ ਦਿਲ ਧੜਕਦਾ ਜਿਹੜਾ ਦੂਜਿਆਂ ਲਈ ਵੀ ਧੜਕਦਾ, ਜਿਹਦੇ ਸੀਨੇ 'ਚ ਇੱਕ ਅਜਿਹਾ ਦਿਲ ਹੈ ਜਿਹੜਾ ਦੂਜਿਆਂ ਲਈ ਵੀ ਧੜਕਦਾ, ਬਾਕੀ ਜਾਨਵਰਾਂ 'ਚ ਨਹੀਂ ਹੈ। ਤੁਸੀਂ ਇੱਕ ਮੁਰਗੀ ਦੇ ਜਿੱਥੇ ਪਈਆਂ ਹੁੰਦੀਆਂ ਨੇ ਬੁੱਚੜਖਾਨੇ ਚਲੇ ਜਾਓ, ਕਸਾਈ ਦੁਕਾਨ ਤੇ, ਉਹਦੇ ਪਿੰਜਰੇ 'ਚ ਬਹੁਤ ਸਾਰੀਆਂ ਮੁਰਗੀਆਂ ਹੁੰਦੀਆਂ ਰੱਖੀਆਂ ਹੋਈਆਂ। ਇੱਕ ਬੰਦਾ ਆਉਂਦਾ, ਉਹ ਕਹਿੰਦਾ ਮੈਨੇ ਮੁਰਗੀ ਲੈਣੀ ਹੈ, ਕੁੱਕੜ ਲੈਣਾ। ਉਹ ਜਿਹੜਾ ਹੁੰਦਾ ਕੁੱਕੜ ਵਾਲਾ, ਉਹ ਕੁੱਕੜ ਕੱਢਦਾ, ਉਹਨੂੰ ਕੱਟ ਕੇ ਉਹਨੂੰ ਦੇ ਦਿੰਦਾ। ਬਾਕੀ ਮੁਰਗੀਆਂ ਦਾਣੇ ਚੁਗਦੀਆਂ ਰਹਿੰਦੀਆਂ ਨੇ, ਕਿਉਂਕਿ ਉਹਦੇ 'ਚ ਉਹ ਹਿੱਸ ਨਹੀਂ ਹੈ ਰੱਖੀ, ਠੀਕ ਹੈ ਨਹੀਂ? ਤੇ ਫਿਰ ਇੱਕ ਆਉਂਦਾ, ਫਿਰ ਕਰਦਾ। ਪਰ ਇਨਸਾਨ ਦੇ ਦਿਲ 'ਚ ਇੱਕ ਅਜਿਹਾ ਦਿਲ ਰੱਖਿਆ ਹੈ ਜਿਹੜਾ ਕਿਸੇ ਨੂੰ ਵੀ ਤਕਲੀਫ ਹੁੰਦੀ ਹੈ, ਕਿਸੇ ਧਰਮ ਦਾ ਵੀ ਹੋਵੇ। ਤੁਸੀਂ ਪੰਜਾਬ ਦੇਖਿਆ, ਤੁਸੀਂ ਪਿੱਛੇ ਲੰਗਰ ਲਗਾਇਆ ਕਿਸਾਨ ਅੰਦੋਲਨ ਦਾ, ਉਹਨਾਂ ਨੇ ਦੇਖਿਆ ਵੀ ਇਹ ਯੂਪੀ ਦਾ ਹੈ, ਬਿਹਾਰ ਦਾ ਹੈ, ਸਭ ਲੋਕਾਂ ਨੂੰ ਖ- ਲੰਗਰ ਲਾ ਰਹੇ ਤੇ, ਕਿਉਂਕਿ ਇਨਸਾਨ ਦੇ ਸੀਨੇ 'ਚ ਰੱਬ ਨੇ ਇੱਕ ਅਜਿਹਾ ਦਿਲ ਰੱਖਿਆ ਜਿਹੜਾ ਦੂਜਿਆਂ ਲਈ ਧੜਕਦਾ ਹੈ।
ਨਹੀਂ, ਪਰ ਲੱਗਦਾ ਇਸ ਤਰ੍ਹਾਂ ਜਿਵੇਂ ਇਨਸਾਨ ਹੀ ਜਿਹੜਾ ਸ਼ੈਤਾਨ ਦਾ ਰੂਪ ਲੈ ਚੁੱਕਿਆ। ਹੁਣ ਆਪਾਂ ਅ, ਪਿਛਲੇ ਦਿਨੀ ਇੱਕ ਵੀਡੀਓ ਵੇਖੀ ਜਿਸ ਦੇ ਵਿੱਚ ਪਸ਼ੂ ਚਰ ਰਹੇ ਨੇ, ਗਊਆਂ ਨੇ, ਮੱਝਾਂ ਨੇ, ਸ- ਹਰ ਤਰ੍ਹਾਂ ਦੇ ਜਾਨਵਰ ਨੇ ਉੱਥੇ। ਤਾਂ ਇੱਕ ਸੱਪ ਫਣੀਅਰ ਕਾਲਾ ਕੋਬਰਾ ਜਿਹੜਾ ਹੈ, ਉਹ ਆਉਂਦਾ ਹੈ, ਸਾਹਮਣੇ ਆ ਰਿਹਾ ਤੇ ਉੱਥੇ ਅਚਾਨਕ ਉਸ ਬੰ ਚਰਵਾਹੇ ਨੇ ਵੀਡੀਓ ਬਣਾਈ ਹੋਈ ਹੈ ਉਸਦੀ। ਤਾਂ ਉਹ ਜਿਹੜੀ ਗਊ ਹੈ ਉਹ ਆਣ ਕੇ ਫਣੀਅਰ ਨੂੰ ਜਿਹੜਾ ਐਡੇ ਵੱਡੀ ਆਪਣੀ ਉਹ ਜੀਭ ਜੀ ਬਾਹਰ ਕੱਢ ਰਿਹਾ, ਤਾਂ ਉਸ ਨੂੰ ਆਣ ਕੇ ਚੱਟਣ ਲੱਗ ਜਾਂਦੀ ਜੀਭ ਨਾਲ, ਉਹ ਆਪਣਾ ਸੱਪ ਵੀ ਜਿਹੜਾ ਸਿਰ ਨੀਵਾਂ ਕਰ ਲੈਂਦਾ। ਜੇ ਉੱਥੇ ਮਨੁੱਖ ਹੁੰਦਾ, ਇਹ ਕਲੀਅਰ ਹੈ, ਜੇ ਉਸ ਨੂੰ ਸੱਪ ਨੂੰ ਪਤਾ ਹੁੰਦਾ ਕਿ ਇੱਧਰਲੇ ਪਾਸੇ ਤੋਂ ਮਨੁੱਖ ਦੇ ਹੱਥ 'ਚ ਡੰਡਾ ਫੜਿਆ ਤਾਂ ਉਹਨੇ ਇੱਧਰ ਉੱਧਰ ਖਿਸਕ ਜਾਣਾ ਸੀ। ਮੈਨੂੰ ਲੱਗਦਾ ਕਿ ਇਨਸਾਨਾਂ ਦੇ ਵਿੱਚ ਸ- ਅਹ ਜਿਹੜੇ ਦੂਸਰੀਆਂ ਵੰਸ਼, ਇਕੱਲੇ ਇਨਸਾਨ ਤੋਂ ਬਿਨਾਂ ਜਿੰਨੀਆਂ ਵੀ ਪ੍ਰਜਾਤੀਆਂ ਨੇ ਸੰਸਾਰ 'ਚ ਕੁਦਰਤ ਨੇ, ਵਾਹਿਗੁਰੂ ਅੱਲਾਹ ਤਾਲਾ ਨੇ ਪੈਦਾ ਕੀਤੇ ਨੇ, ਮੈਨੂੰ ਲੱਗਦਾ ਉਹਨਾਂ 'ਚ ਪਿਆਰ ਪ- ਪਰ ਪਿਆਰ ਪ੍ਰੇਮ ਸਭ ਕੁਝ ਹੈਗਾ, ਇਨਸਾਨ ਭੁੱਲ ਗਿਆ। ਹੁਣ ਤੁਸੀਂ ਗੱਲ ਕੀਤੀ ਹੈ ਮੁਰਗੀਆਂ ਦੀ, ਅੱਜ ਫੇਰ ਮੈਂ ਕਿਸੇ ਧਰਮ ਦੇ ਉੱਪਰ ਨਹੀਂ ਕਰ ਰਿਹਾ ਹੈਗਾ। ਇੱਕ ਧਰਮ ਹੈ ਜਿਹੜਾ ਲੱਖਾਂ ਕਰੋੜਾਂ ਜੀਵਾਂ ਨੂੰ ਇੱਕ ਦਿਨ ਦੇ ਆਪਣੇ ਅ, ਉਸ ਕਰਤਾ ਨੂੰ ਖੁਸ਼ ਕਰਨ ਵਾਸਤੇ ਉਹਨਾਂ ਦੀ ਹੱਤਿਆ ਕਰ ਦਿੰਦਾ। ਇੱਕ ਧਰਮ ਹੈ ਜਿਹੜਾ ਆਪਣੇ ਉਸ ਕਰਤੇ ਨੂੰ ਖੁਸ਼ ਕਰਨ ਵਾਸਤੇ ਬਲੀ ਦੇ ਦਿੰਦਾ। ਇੱਕ ਧਰਮ ਹੈ ਜਿਹੜਾ ਸਵਾਦ ਲੈਣ ਵਾਸਤੇ ਅਲੱਗ-ਅਲੱਗ ਤਰ੍ਹਾਂ ਦੇ ਵੱਢੀ ਆਉਂਦਾ। ਇੱਕ ਧਰਮ ਹੋਰ ਹੈ ਜਿਹੜਾ ਵੱਖ-ਵੱਖ ਤਰ੍ਹਾਂ ਦੇ ਲਿਆ ਕੇ ਇਕੱਲੇ ਸਿਰ ਹੀ ਖਾਂਦਾ ਭੁੰਨ-ਭੁੰਨ ਕੇ। ਤਾਂ ਉਹਨਾਂ ਨੂੰ ਜੇ ਵੇਖੋ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਤੁਸੀਂ ਅ, ਤੁਹਾਡਾ ਬਹੁਤ ਸਤਿਕਾਰ ਹੈ, ਤੁਸੀਂ ਜਦੋਂ ਵੀ ਉਦਾਹਰਨ ਦਿੰਦੇ ਹੋ ਪਵਿੱਤਰ ਕੁਰਾਨ ਸ਼ਰੀਫ ਚੋਂ ਦਿੰਦੇ ਹੋ ਜਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਚੋਂ, ਜੇ ਤੁਸੀਂ ਇੰਨਾ ਅ, ਉਸ ਅ, ਪੜ੍ਹਦੇ ਹੋ ਜਿਸ ਤਰ੍ਹਾਂ, ਤਾਂ ਅਸੀਂ ਤੁਹਾਡੇ ਤੋਂ ਜਾਣਨਾ ਚਾਹਾਂਗੇ, ਦਰਸ਼ਕ ਵੇਖ ਰਹੇ ਨੇ ਤੁਹਾਨੂੰ ਸੰਸਾਰ 'ਚ, ਅਸੀਂ ਇਹ ਜਾਣਨਾ ਚਾਹਾਂਗੇ, ਜੋ ਸਭ ਮੈਂ ਏਕ ਖੁਦਾਏ ਬਸਤਾ ਹੈ ਤੋ ਕਿਉ ਮੁਰਗੀ ਮਾਰੇ, ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਇਸ ਤਰ੍ਹਾਂ ਕਿਉਂ ਹੈ?
ਦੇਖੋ, ਅ, ਪਤਾ ਕੀ ਗੱਲ ਹੈ, ਧਰਮ ਧਰਮ ਦੀ ਆਪਾਂ ਗੱਲ ਨਾ ਕਰੀਏ ਇੱਥੇ, ਵੈਸੇ ਗੱਲ ਕਰੀਏ।
ਇਸ ਦੇ ਅਰਥ ਕੀ ਨੇ?
ਇਸ ਨਹੀਂ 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 ਦੇਖੋ, ਅਗਰ ਆਪਾਂ ਸ਼ੁਰੂ ਦੇਖੀਏ, ਜੇ ਆਪਾਂ ਇਹੀ ਗੱਲ ਦੇਖੀਏ, ਸ਼ੁਰੂ 'ਚ ਇਨਸਾਨ ਜਦ ਪੈਦਾ ਹੋਇਆ ਉਹਦੇ ਕੋਲ ਕੋਈ ਸਾਧਨ ਨਹੀਂ ਥਾ ਸਿਵਾਏ ਉਹਦੇ ਕੋਲੋਂ ਪਸ਼ੂ ਪੰਛੀ ਖਾਣ ਤੇ।
ਅਸੀਂ ਕਿਸੇ ਤਰ੍ਹਾਂ ਅਸੀਂ ਤਾਂ ਸਭ ਦੀ ਗੱਲ ਕਰਤੀ ਹੈ। ਜੀ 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 ਬਿਲਕੁਲ
ਠੀਕ ਹੈ ਜੀ। ਅਗਰ ਇਹ ਕੁਦਰਤ ਦੇ ਉਲਟ ਹੁੰਦਾ ਤਾਂ ਫਿਰ ਮੱਛੀਆਂ ਵਾਸਤੇ ਰੱਬ ਹੋਰ ਖੁਰਾਕ ਪੈਦਾ ਕਰਦਾ, ਮੱਛੀਆਂ ਮੱਛੀਆਂ ਹੀ ਖਾਂਦੀਆਂ ਨੇ।
ਜੀ। ਹਾਂ ਹਾਂ।
ਸ਼ੇਰ ਜੰਗਲ 'ਚ ਕਿਉਂ ਜਾਨਵਰ ਮਾਰ ਕੇ ਖਾਂਦਾ?
ਹੂੰ
ਤਾਂ ਫਿਰ ਕੁਦਰਤ ਨੇ ਇਹ ਨਿਜ਼ਾਮ ਬਣਾਇਆ ਨਾ।
ਹੂੰ।
ਤੇ ਸ- ਸਮਝਣ ਦੀ ਗੱਲ ਹੈ, ਅਸੀਂ ਜਾ- ਜਾਗ ਲਾਉਂਦੇ ਹਾਂ ਦਹੀਂ ਨੂੰ, ਉਹਦੇ ਵਿੱਚ ਕਰੋੜਾਂ ਬੈਕਟੀਰੀਆ ਹੁੰਦੇ ਨੇ।
ਪਰ ਡਾਕਟਰ ਸਾਹਿਬ ਇਹ ਇਨਸਾਨ, ਡਾਕਟਰ ਸਾਹਿਬ ਇਨਸਾਨ ਇਨਸਾਨ ਵਾਸਤੇ ਵੀ ਮਾਤਾ ਦਾ ਜਦੋਂ ਜ- ਜਨਮ ਲੈਂਦਾ ਉਦੋਂ ਦੁੱਧ ਨਾਲ ਹੀ ਤਿਆਰ ਦਿੱ-
ਨਹੀਂ ਨਹੀਂ, ਇਹ ਨਾ ਹੁੰਦੇ ਇਨਸਾਨ ਦੀ ਗੱਲ ਹੁੰਦੀ ਕੋਈ ਨਾ, ਹਾਂ, ਨਹੀਂ ਸੁਣੋ, ਤੁਸੀਂ ਮੇਰੀ ਗੱਲ ਸੁਣੋ, ਜੇ ਰੱਬ ਨੇ ਇਹ ਮਨਾ ਕਰਨਾ ਹੁੰਦਾ, ਮੈਂ ਧਰਮ ਦੀ ਗੱਲ ਨਹੀਂ ਕਰਦਾ, ਤਾਂ ਫਿਰ ਰੱਬ ਦੇਖੋ ਜਿਹੜੇ ਕਾਰਨੀਵੋਰਸ ਜਾਨਵਰ ਨੇ, ਜਿਹੜੇ ਅਮ, ਸ਼ਾਕਾਹਾਰੀ ਜਾਨਵਰ ਨੇ, ਉਹਨਾਂ ਨੂੰ ਤੁਸੀਂ ਗੋਸ਼ਤ ਨਹੀਂ ਖਿਲਾ ਸਕਦੇ, ਮੀਟ ਨਹੀਂ ਖਿਲਾ ਸਕਦੇ, ਉਹਨਾਂ ਦਾ ਮਿਹਦਾ ਹਜ਼ਮ ਨਹੀਂ ਕਰ ਸਕਦਾ ਨਾ, ਉਹ ਉਹਦੇ ਦੰਦ ਚਪਟੇ ਨੇ।
ਜੀ ਜੀ ਹਾਂ ਜੀ ਜੀ ਹੂੰ
ਮਾਸਾਹਾਰੀ ਅ, ਸ਼ਾਕਾਹਾਰੀ ਨੇ। ਜਿਹੜੇ ਸ- ਅ, ਅ, ਮਾਸਾਹਾਰੀ ਨੇ ਉਹਨਾਂ ਦੇ ਦੰਦ ਨੁਕੀਲੇ ਨੇ, ਜਿਵੇਂ ਸ਼ੇਰ ਵਗੈਰਾ, ਚੀਤੇ ਵਗੈਰਾ ਦੇ ਨਾ, ਉਹਨਾਂ ਨੂੰ ਤੁਸੀਂ ਘਾਹ ਨਹੀਂ ਖਿਲਾ ਸਕਦੇ।
ਜੀ
ਅਗਰ ਖਿਲਾ ਦੋਗੇ ਤਾਂ ਉਹਨਾਂ ਦੇ ਮਿਹਦੇ ਨੇ ਹਜ਼ਮ ਨਹੀਂ ਕਰਨਾ।
ਜੀ ਜੀ
ਠੀਕ ਹੈ ਨਹੀਂ? ਤੁਸੀਂ ਗਾਂ ਬੱਕਰੀ ਨੂੰ ਗੋਸ਼ਤ ਮੀਟ ਨਹੀਂ ਖਿਲਾ ਸਕਦੇ, ਕੋਈ ਖਾ ਹੀ ਨਹੀਂ ਸਕਦੀਆਂ। ਅਗਰ ਖਿਲਾ ਦੋਗੇ ਤਾਂ ਬਿਮਾਰ ਹੋ ਜਾਊਗੀ, ਉਲਟੀ ਕਰ ਦੂਗੀ, ਖਾਂਦੀ ਨਹੀਂ ਹੋਈ।
ਤੇ ਇਨਸਾਨ ਦੇ ਰੱਬ ਨੇ ਦੋਵੇਂ ਦੰਦ ਲਾਏ ਨੇ, ਨੁਕੀਲੇ ਵੀ ਤੇ ਚਪਟੇ ਵੀ। ਇਹਦਾ ਮਿਹਦਾ ਐਸਾ ਬਣਾਇਆ ਹੈ, ਇਹ ਘਾਹ ਫੂਸ ਵੀ ਖਾ ਸਕਦਾ ਤੇ ਗੋਸ਼ਤ ਵੀ ਖਾ ਸਕਦਾ, ਮੀਟ ਖਾ ਸਕਦਾ। ਅਗਰ ਜਿਵੇਂ ਗੈਂ ਦਾ, ਮੈਸ ਦਾ, ਬੱਕਰੀ ਦਾ ਮਿਹਦਾ ਬਣਾਇਆ ਹੈ, ਤਾਂ ਉਹ ਇਨਸਾਨ ਦਾ ਮਿਹਦਾ ਵੀ ਐਸਾ ਹੀ ਬਣਾ ਦਿੰਦਾ, ਠੀਕ ਹੈ ਨਹੀਂ?
ਜੀ ਹਾਂ
ਲੇਕਿਨ ਉਹਨੇ ਮਿਹਦਾ ਬਣਾਇਆ ਔਰ ਦੋਵੇਂ ਤਰ੍ਹਾਂ ਦੰਦ ਲਾਏ। ਤੁਸੀਂ ਧਿਆਨ ਨਾਲ ਦੇਖਿਓ ਜਾ ਕੇ ਅੱਜ ਆਪਣੀ ਮੱਝ ਦੇ ਸਾਰੇ ਦੰਦ ਚਪਟੇ ਨੇ, ਬੱਕਰੀ ਦੇ ਸਾਰੇ ਦੰਦ ਚਪ- ਚਪਟੇ ਨੇ, ਸ਼ੇਰ ਦੇ ਦੰਦ ਨੁਕੀਲੇ ਨੇ, ਤੇ ਇਨਸਾਨ ਦੇ ਦੋਨੇ ਤਰ੍ਹਾਂ ਦੇ ਦੰਦ ਨੇ।
ਜੀ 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 ਹਾਂ, ਸ਼ੇਰ ਤਿੱਖੇ ਹਨ ਹੂੰ
ਕਿਉਂਕਿ ਮੈਂ ਪਹਿਲਾਂ ਕਿਹਾ ਵੀ ਪੂਰਾ ਸੰਸਾਰ ਜਿਹੜਾ ਪਰਮਾਤਮਾ ਨੇ, ਪ੍ਰਭੂ ਨੇ ਬਣਾਇਆ, ਉਹ ਇਨਸਾਨ ਲਈ ਬਣਾਇਆ, ਔਰ ਇਹਨਾਂ ਸਾਰੀਆਂ ਚੀਜ਼ਾਂ ਦਾ ਸਰਦਾਰ ਇਨਸਾਨ ਨੂੰ ਬਣਾਇਆ, ਔਰ ਇਨਸਾਨ ਨੂੰ ਪ੍ਰਭੂ ਨੇ ਆਪਣੇ ਲਈ ਬਣਾਇਆ ਕਿ ਉਹਦੀ ਬੰਦਗੀ ਕਰਕੇ ਪੈਦਾ ਇਹ ਜੀਵੇ, ਔਰ ਸਾਰੀ ਚੀਜ਼ਾਂ ਨੂੰ ਦਿੱਤੀਆਂ ਨੇ।
ਜੀ
ਇੱਕ ਪਿਤਾ ਆਪਣੇ ਪੁੱਤ ਨੂੰ ਕਹਿੰਦਾ ਵੀ ਸਾਰਾ ਕੁਝ ਤੇਰਾ ਹੈ, ਠੀਕ ਹੈ ਨਹੀਂ, ਜੋ ਕੁਛ ਉਹਦੇ ਪਿਤਾ ਦਾ ਹੁੰਦਾ ਵੀ, ਪਰ ਤੂੰ ਮੇਰਾ ਆਗਿਆਕਾਰੀ ਬਣ ਕੇ ਰਹਿ।
ਹੂੰ ਜੀ
ਇੱਕ ਪਤਨੀ ਨੂੰ ਇਹ ਹੁੰਦਾ ਵੀ ਇਹ ਮੇਰੀ ਪਤਨੀ ਹੈ, ਸਾਰਾ ਕੁਝ ਮੇਰੇ ਘਰ। ਅੱਜ ਤਾਂ ਔਰਤਾਂ ਕੰਮ ਕਰਦੇ ਪਹਿਲਾਂ ਨਹੀਂ ਕਰਦੀ ਨਾ, ਉਹਦਾ ਪਤੀ ਕਹਿੰਦਾ ਸਾਰਾ ਕੁਝ ਘਰ ਦੀ ਮਾਲਕਾ ਹੈ, ਲੇਕਿਨ ਮੇਰੀ ਵਫਾਦਾਰ ਬਣ ਕੇ ਰਹਿ, ਠੀਕ ਹੈ ਨਹੀਂ?
ਜੀ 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 ਜੀ
ਇਸ ਤਰ੍ਹਾਂ ਪਰਮਾਤਮਾ ਨੇ ਕਿਹਾ, ਜਿਵੇਂ ਇੱਕ ਆਦਮੀ ਆਪਣੀ ਪਤਨੀ ਦੀ ਹਰ ਗੱਲ ਸਹਿਣ ਕਰ ਲੈਂਦਾ, ਪਰ ਇਹ ਗੱਲ ਕਦੇ ਸਹਿਣ ਨਹੀਂ ਕਰਦਾ ਕਿ ਉਹਦੇ ਪਤਨੀ ਪਤਨੀ ਵਾਲੇ ਕਿਸੇ ਹੋਰ ਨਾਲ ਸੰਬੰਧ ਹੋਣ।
ਹੂੰ ਜੀ ਜੀ
ਇਸ ਪ੍ਰਕਾਰ ਰੱਬ ਨੇ ਇਨਸਾਨ ਨੂੰ ਪੈਦਾ ਕੀਤਾ, ਉਹਨੂੰ ਕਿਹਾ ਵੀ ਤੂੰ ਮੇਰਾ ਬੰਦਾ ਬਣ ਕੇ ਦੁਨੀਆ 'ਚ ਗੁਜ਼ਾਰ ਤੇ ਮੈਂ ਸਾਰਾ ਕੁਝ ਤੇਰੇ ਲਈ ਬਣਾਇਆ, ਅਗਰ ਤੂੰ ਮੇਰਾ ਬੰਦਾ ਬਣ ਕੇ ਗੁਜ਼ਾਰਦਾ ਤਾਂ ਮੈਂ ਤੇਰੇ ਤੋਂ ਖੁਸ਼ ਹਾਂ ਔਰ ਆਪਣੇ ਚਰਨਾਂ 'ਚ ਨਿਵਾਸ ਬਖਸ਼ਾਂਗਾ।
ਜੀ ਹੂੰ ਜੀ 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 ਜੀ
ਤੇ ਇਸ ਕਰਕੇ ਇਹ ਜਿਹੜੇ ਸਾਰੀ ਚੀਜ਼ਾਂ ਨੇ ਇਨਸਾਨ ਲਈ ਨੇ।
ਜੀ
ਦੇਖੋ, ਅਗਰ ਅਸੀਂ ਗੁਰੂ ਸਾਹਿਬਾਨ ਨੂੰ ਦੇਖਦੇ ਹਾਂ, ਇਤਿਹਾਸ ਪੜ੍ਹਦੇ ਹਾਂ, ਤਾਂ ਛੇਵੇਂ ਗੁਰੂ ਸਾਹਿਬ ਨੇ ਵੀ ਸ਼ਿਕਾਰ ਖੇਡਿਆ, ਦਸਵੇਂ ਗੁਰੂ ਸਾਹਿਬ ਨੇ ਵੀ ਸ਼ਿਕਾਰ ਖੇਡਿਆ, ਠੀਕ ਹੈ ਨਹੀਂ?
ਹੂੰ ਜੀ ਜੀ ਜੀ
ਤੇ ਅਗਰ ਅਸੀਂ ਦੇਖਦੇ ਹਾਂ ਪਿੱਛੇ ਚਲੀਏ ਹੋਰ ਜਿਹੜੇ ਇਨਸਾਨ ਜਦੋਂ ਆਦੀਵਾਸੀ ਕਹਿੰਦੇ ਹਾਂ, ਤਾਂ ਉਸ ਵੇਲੇ ਤਾਂ ਖੇਤੀ ਖੂਤੀ ਕਰਨ ਦਾ ਕੋਈ ਸਵਾਲ ਹੀ ਨਹੀਂ ਥਾ, ਤੇ ਇਨਸਾਨ ਜੰਗਲਾਂ 'ਚ ਰਹਿੰਦਾ ਸੀ ਤੇ ਮਾਸ ਮੱਛਾ ਮੱਛੀ ਖਾਂਦਾ ਸੀ, ਜੋ ਕੁਛ ਵੀ ਸੀਗਾ।
ਜੀ ਜੀ ਹੂੰ ਹੂੰ
ਇਹ ਇਹ ਚੀਜ਼ਾਂ ਜਿਹੜੀਆਂ ਨੇ ਇਹ ਇਨਸਾਨ ਦੇ ਮੁਤਾਬਕ ਨੇ।
ਹੂੰ
ਮੈਂ ਫਿਰ ਕਹੂੰਗਾ ਵੀ ਇਹ ਸਾਰਾ ਕੁਛ ਪੂਰੀ ਸੰਸਾਰ ਇਨਸਾਨ ਲਈ ਬਣਾਇਆ ਗਿਆ ਔਰ ਇਨਸਾਨ ਨੂੰ ਆਪਣੇ ਰੱਬ ਨੇ ਆਪਣੇ ਲਈ ਬਣਾਇਆ ਹੈ, ਤੇ ਇਸ ਕਰਕੇ ਇਹ ਵਿਸ਼ਾ ਇਸ ਤਰ੍ਹਾਂ ਚਲਾ ਜਾਂਦਾ ਹੈ ਇਹਨੂੰ ਕਿਸੇ ਤਰ੍ਹਾਂ।
ਜੀ ਜੀ। ਇਸ ਤਰ੍ਹਾਂ ਮੰਨ ਇੱਕ ਇਹ ਵੀ ਲਈਏ, ਜਿਵੇਂ ਇੱਕ ਸ਼ਾਕਾਹਾਰੀ ਹੈ, ਦੋ ਪਹਿਲਵਾਨ ਨੇ, ਆਮ ਆਪਾਂ ਖੇਡਾਂ 'ਚ ਵੀ ਦੇਖ ਸਕਦੇ ਹਾਂ, ਅੱਜ ਅੱਜ ਆਪਾਂ ਦੇਖ ਸਕਦੇ ਹਾਂ, ਇੱਕ ਸ਼ਾਕਾਹਾਰੀ ਪਹਿਲਵਾਨ ਹੈ, ਇੱਕ ਮਾਸਾਹਾਰੀ ਪਹਿਲਵਾਨ ਹੈ, ਦੋਨੇ ਲੜ ਘੁਲਦੇ ਨੇ, ਪਰ ਕਿਸੇ ਦਿਨ ਕੋਈ ਦਿਨ ਉਸ ਦਾ ਹੁੰਦਾ, ਕੋਈ ਦਿਨ ਉਸ ਦਾ ਹੁੰਦਾ, ਮਤਲਬ ਦੋਨੇ ਹੀ ਜਿੱਤ ਜਾਂਦੇ ਨੇ, ਦੋਨੇ ਹਾਰ ਜਾਂਦੇ ਨੇ। ਪਰ ਇਹ ਵੇਖਿਆ ਜਾਵੇ ਜੇਕਰ ਸਾਰੀ ਆਪਾਂ ਗੱਲਬਾਤ ਦਾ ਨਿਚੋੜ ਕੱਢੀਏ ਤਾਂ ਲਗਭਗ ਕਹਿ ਲਈਏ ਤਾਂ ਮਨੁੱਖ ਨੇ ਆਪਣੇ ਜੀਭ ਦੇ ਸਵਾਦ ਵਾਸਤੇ ਵੀ ਕੁਝ ਆਪਣੇ ਰੂਲ ਬਣਾਏ ਨੇ, ਅਸੂਲ ਬਣਾਏ ਨੇ।
ਦੇਖੋ, ਪਤਾ ਕੀ ਗੱਲ ਹੈ, ਤੁਹਾਡੀ ਗੱਲ ਬਿਲਕੁਲ ਸਹੀ ਕੀਤੀ ਹੈ। ਜੇ ਇੱਕ ਜਦੋਂ ਇੱਕ ਕੰਪਨੀ 'ਚੋਂ ਗੱਡੀ ਬਣ ਕੇ ਆਉਂਦੀ ਹੈ ਜਾਂ ਮਸ਼ੀਨ ਬਣ ਕੇ ਆਉਂਦੀ ਹੈ, ਜੇ ਤਾਂ ਉਹ ਕੰਪਨੀ ਦੇ ਮਾਲਕ ਜਾਂ ਬਣਾਉਣ ਵਾਲੇ ਦੇ ਨਿਯਮਾਂ ਅਨੁਸਾਰ ਚੱਲਦੀ ਹੈ, ਫਿਰ ਉਹ ਸਹੀ ਚੱਲਦੀ ਹੈ, ਉਹਦੇ ਵਿੱਚ ਬੁੱਕਲੈਟ ਵੀ ਨਾਲ ਦਿੱਤੀ ਹੁੰਦੀ ਹੈ।
ਹੂੰ ਹੂੰ ਜੀ ਜੀ ਹਾਂ ਹਾਂ ਜੀ
ਇਸ ਤਰ੍ਹਾਂ ਰੱਬ ਨੇ ਹਰ ਧਰਮ ਗ੍ਰੰਥ ਭੇਜੇ ਵੀ ਤਾਂ ਕਿ ਲੋਕ ਭਜਨ, ਔਰ ਇੱਕ ਗਾਈਡ ਭੇਜਦਾ ਸੀ ਆਪਣਾ ਮਹਾਂਪੁਰਸ਼।
ਜੀ ਜੀ
ਜੇ ਉਹ ਇਨਸਾਨ ਮਸ਼ੀਨ ਉਸ ਤਰ੍ਹਾਂ ਚੱਲਦੀ ਹੈ ਤਾਂ ਉਹ ਸਹੀ ਚੱਲਦੀ ਹੈ, ਵਰਨਾ ਐਕਸੀਡੈਂਟ ਹੁੰਦਾ।
ਹੂੰ ਹੂੰ
ਜਦੋਂ ਇਨਸਾਨ ਨੇ ਆਪਣੀ ਮਰਜ਼ੀ ਦਾਖਲ ਕੀਤੀ ਤਾਂ ਫਿਰ ਐਕਸੀਡੈਂਟ ਹੋਏ, ਜ਼ੁਲਮ ਹੋਇਆ।
ਜੀ ਜੀ ਜੀ
ਕਿਉਂਕਿ ਹੁਣ ਇਸ ਮੈਂ ਆਪਣੇ ਧਰਮ ਦੀ ਗੱਲ ਕਰਦਾ, ਇਸ ਸਿੱਖੀ 'ਚ ਵੀ ਕਿਹਾ, ਮਾਰਤ ਹੈ ਜੋ ਆਦਮੀ ਬਿਨਾਂ ਗੁਨਾਹ ਕਰਾਲ, ਦੋਜ਼ਖ ਪੈਂਦੇ ਪੈਂਦੇ ਦੋਜ਼ਖ ਹਾਵੀ ਜੇਤੇ ਦਹੀ ਬਾਲ।
ਜੀ ਹੂੰ ਹੂੰ ਜੀ
ਜਿਹੜਾ ਬੰਦਾ ਕਿਸੇ ਨਿਰਦੋਸ਼ ਇਨਸਾਨ ਨੂੰ ਮਾਰਦਾ ਤੇ ਉਹ ਮਾਰਨ ਉਹ ਮਾਰਨ ਮਰਨ ਵਾਲੇ ਦੇ ਕੇਸਾਂ ਜਿਤਨੇ ਬਰਸ ਨਰਕ 'ਚ ਰਹਿੰਦਾ।
ਜੀ ਹੂੰ
ਕਿਉਂ? ਜੋ ਪ੍ਰਭੂ ਨੇ ਮਨੁੱਖ ਨੂੰ ਆਪਣੇ ਨੂਰ ਤੋਂ ਪੈਦਾ ਕੀਤਾ ਹੈ। ਇਸਲਾਮ ਵੀ ਇਹੀ ਕਹਿੰਦਾ ਹੈ, ਅਨਹੂ ਕਤਲ ਨਫਸਨ ਬਗੈਰ ਨਫਸਿਨ ਔ ਫਸਾਦਨ ਫਿਲ ਅਰਦੀ ਫਕਾਨਮਾ ਕਤਲ ਨਸਾ ਜਮੀਆ, ਕੁਰਾਨ ਸ਼ਰੀਫ ਸੂਰਤ ਅਲ ਮਾਇਦਾ ਆਇਤ ਨੰਬਰ ਬੱਤੀ। ਜਿਸ ਨੇ ਕਿਸੇ ਨਿਰਦੋਸ਼ ਜਾਨ ਦੀ ਹੱਤਿਆ ਕੀਤੀ, ਉਹਨੇ ਸਾਰੇ ਇਨਸਾਨ ਦੀ ਹੱਤਿਆ ਕਰਤੀ, ਹੈ ਨਾ? ਹੁਣ ਜਦੋਂ ਉਹ ਧਰਮ ਹੀ ਉਹਨੂੰ ਬੰਨ੍ਹਦਾ, ਦੇਖੋ, ਅਗਰ ਧਰਮ ਨਾ ਹੁੰਦੇ ਨਾ ਹੁੰਦਾ ਤਾਂ ਇਨਸਾਨ ਲਈ ਕੋਈ ਹੱਦ ਨਹੀਂ ਸੀ, ਠੀਕ ਹੈ ਨਾ? ਹੁਣ ਧਰਮ ਕਹਿੰਦਾ ਵੀ ਨਹੀਂ, ਤੈਨੇ ਹਰਾਮ ਨਹੀਂ ਖਾਣਾ। ਉਹ ਧਰਮ ਕਹਿੰਦਾ ਤੈਨੇ ਕਿਸੇ ਨਿਰਦੋਸ਼ ਦੀ ਹੱਤਿਆ ਨਹੀਂ ਕਰਨੀ, ਤੈਨੇ ਕਿਸੇ ਤੋਂ ਰਿਸ਼ਵਤ ਨਹੀਂ ਲੈਣੀ, ਤੈਨੇ ਕਿਸੇ ਦਾ ਹੱਕ ਪਰਾਇਆ ਨਹੀਂ ਖਾਣਾ। ਜੇ ਉਹ ਇਹ ਨਾ ਹੁੰਦੀ ਹੱਦ ਹੱਦਾਂ ਤਾਂ ਉਹ ਇਨਸਾਨ ਵੀ ਜਾਨਵਰ ਬਣ ਜਾਂਦਾ। ਜਿਵੇਂ ਮਸਲਨ ਇੱਕ ਇੰਡੀਆ ਪਾਕਿਸਤਾਨ ਦਾ ਬਾਰਡਰ ਹੈ, ਜੇ ਬਾਰਡਰ ਨਾ ਹੁੰਦਾ ਤਾਂ ਕੋਈ ਉਧਰ ਤੋਂ ਜਾ ਕੇ ਜੋ ਕੋਈ ਮਰਜ਼ੀ ਕਰਦਾ। ਇਹ ਬਾਰਡਰ ਬੰਨਿਆ ਵੀ ਤੇਰੀ ਇੱਥੇ ਤੱਕ ਹੱਦ ਹੈ, ਸੀਮਾ ਹੈ, ਇਸ ਕਰਕੇ ਅਸੀਂ ਬੰਨ੍ਹਦੇ ਹਾਂ। ਜੇ ਕਦਮ ਬਾਹਰ ਰੱਖਦੇ ਹਾਂ ਤਾਂ ਜਦੀ ਗੋਲੀ ਮਾਰੀ ਜਾਂਦੀ ਹੈ ਦੂਸਰੇ ਪਾਸੇ, ਸਾਡੇ ਪਾਸੇ। ਇਸ ਤਰ੍ਹਾਂ ਇਨਸਾਨ ਨੂੰ ਕਿਹਾ ਗਿਆ ਵੀ ਤੇਰੀ ਸੀਮਾ ਇੱਕ ਇਨਸਾਨੀਅਤ ਦੀ ਤੇਰੀ ਸੀਮਾ, ਤੂੰ ਇਨਸਾਨ ਇਨਸਾਨੀਅਤ ਰੱਖ ਆਪਣੇ ਅੰਦਰ। ਜਦੋਂ ਅੰਦਰ ਇਨਸਾਨੀਅਤ ਨਿਕਲਦੀ ਹੈ, ਫਿਰ ਉਹ ਦਰਿੰਦਿਆਂ ਤੋਂ ਭੈੜਾ ਬਣ ਜਾਂਦਾ ਜਾਨਵਰ। ਉਹ ਜਦ ਬਣਦਾ ਹੈ ਜਦ ਉਹਦੇ ਅੰਦਰੋਂ ਇਨਸਾਨੀਅਤ ਮਰ ਜਾਂਦੀ ਹੈ, ਜਦੋਂ ਉਹ ਧਰਮ ਮਰ ਜਾਂਦਾ ਹੈ, ਜਦੋਂ ਧਰਮ ਨੂੰ ਛਿੱਕੇ ਟੰਗ ਦਿੰਦਾ ਹੈ, ਠੀਕ ਹੈ ਨਾ? ਇਸੇ ਕਰਕੇ ਕਿਹਾ ਗਿਆ ਵੀ ਇਸਲਾਮ ਜੀ ਇੱਕ ਸ਼ਬਦ, ਕੱਲ੍ਹ ਮੈਨੂੰ ਮੱਕੜ ਸਾਹਿਬ ਨੇ ਪੁੱਛਿਆ ਸੀ ਵੀ ਕਾਫਰ ਕਿਹਨੂੰ ਕਹਿੰਦੇ ਨੇ? ਕਾਫਰ ਉਹ ਹੈ ਜਿਹੜਾ ਆਪਣੇ ਧਰਮ ਮਰਿਆਦਾ ਨੂੰ ਪੁਸ਼ਤ ਪਿੱਛੇ ਛੱਡ ਦੇਵੇ, ਛਿੱਕੇ ਟੰਗ ਦੇਵੇ, ਫਿਰ ਉਹ ਜੋ ਮਰਜ਼ੀ ਕਰੇ ਆਜ਼ਾਦ ਹੈ। ਫਿਰ ਉਹ ਧਰਮ ਦੇ ਪਹਿਰਾਵੇ ਜ਼ਰੂਰ ਹੈ, ਪਰ ਉਹ ਧਾਰਮਿਕ ਨਹੀਂ ਹੈਗਾ। ਤੇ ਫਿਰ ਜਦੋਂ ਇਨਸਾਨ ਧਰਮ ਦੇ ਜਾਂ ਇਨਸਾਨੀ ਦੇ, ਯਾਨੀ ਇਨਸਾਨੀ ਦੇ ਧਰਮ ਉਹ ਤੋਂ ਬਾਹਰ ਨਿਕਲਦਾ ਹੈ, ਫਿਰ ਉਹ ਜਾਨਵਰ ਸ਼ੇਰ ਸ਼ੇਰ ਉਹ ਚਿੱਤੇ ਭੇੜੀ ਤੋਂ ਵੀ ਖਤਰਨਾਕ ਬਣ ਜਾਂਦਾ ਹੈ, ਕਿਉਂਕਿ ਸ਼ੇਰ ਤਾਂ ਇੱਕ ਵਾਰੀ ਖਾ ਕੇ ਰੱਜ ਕੇ ਬਹਿ ਜਾਂਦਾ, ਉਹਦੇ ਸਾਹਮਣੇ ਮਿਰੀ ਚਲੇ। ਇਨਸਾਨ ਉਹ ਹੈ ਜਿਹੜਾ ਲੱਖਾਂ ਬੰਦਿਆਂ ਦਾ ਕਤਲ ਕਰਕੇ ਵੀ, ਲੱਖਾਂ ਬੰਦਿਆਂ ਨੂੰ ਲੁੱਟ ਕੇ ਨਹੀਂ ਰੱਜਦਾ ਹੈਗਾ।
ਜੀ ਜੀ। ਸੋ ਇਹ ਸਨ ਡਾਕਟਰ ਨਸੀਰ ਅਖਤਰ ਮਲੇਰਕੋਟਲਾ, ਜਿਨ੍ਹਾਂ ਨੇ ਬਹੁਤ ਹੀ ਸੋਹਣੇ ਵਿਚਾਰ ਆਪਣੇ ਪੇਸ਼ ਕੀਤੇ ਨੇ, ਤੇ ਅੱਗੇ ਵੀ ਆਉਣ ਵਾਲੇ ਸਮੇਂ 'ਚ ਵੀ ਅਸੀਂ ਇਸੇ ਤਰ੍ਹਾਂ ਹੀ ਨਵੀਆਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਦਿਓ ਇਜਾਜ਼ਤ ਆਪਣੇ ਦੋਸਤ ਸਾਹਿਬ ਸਿੰਘ ਵਿਰਕ ਨੂੰ। ਧੰਨਵਾਦ। ਧੰਨਵਾਦ ਡਾਕਟਰ ਸਾਹਿਬ।
ਬਹੁਤ ਬਹੁਤ ਸ਼ੁਕਰੀਆ। ਮੈਂ ਤੁਹਾਡਾ ਧੰਨਵਾਦੀ ਹਾਂ ਤੁਹਾਡੇ ਚੈਨਲ ਦਾ ਕਿ ਤੁਸੀਂ ਆਪਣੇ ਚੈਨਲ ਰਾਹੀਂ ਮੈਨੂੰ ਸਰੋਤਿਆਂ ਦੇ ਰੂਬਰੂ ਹੋਣ ਦਾ ਮੌਕਾ ਵੀ ਦਿੱਤਾ, ਔਰ ਮੈਂ ਖਿਮਾ ਦਾ ਜਾਚਕ ਹਾਂ ਅਗਰ ਕੋਈ ਗੱਲ ਅੱਛੀ ਨਾ ਲੱਗੀ ਹੋਵੇ, ਕਿਉਂਕਿ ਮੈਂ ਵੀ ਇੱਕ ਵਿਦਿਆਰਥੀ ਹਾਂ, ਸਿੱਖ ਰਿਹਾ, ਕਿਉਂਕਿ ਜਿਹੜਾ ਵਿਦਿਆਰਥੀ ਹੁੰਦਾ ਸਿੱਖਦਾ ਹੁੰਦਾ, ਉਹ ਤੋਂ ਗਲਤੀਆਂ ਵੀ ਹੁੰਦੀਆਂ ਨੇ ਔਰ ਸਹੀ ਵੀ ਹੁੰਦੀਆਂ ਨੇ, ਤਾਂ ਕਿ ਜਿਹੜੇ ਗਲਤੀਆਂ ਹੋਣ ਅੱਗੇ ਨੂੰ ਸਿੱਖੇ ਜਾਣਾ ਚਾਹੂੰਗਾ, ਜਿਹੜੇ ਉਸਤਾਦ ਨੇ, ਸਰੋਤੇ ਉਸਤਾਦ ਨੇ ਦੱਸਣਗੇ। ਬਹੁਤ ਬਹੁਤ ਧੰਨਵਾਦ
ਜੀ। ਧੰਨਵਾਦ।